ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਾਰਨਿੰਗ ਮੈਂ ਆਫਿਸ ਚੱਲਿਆ ਤੇ ਮੈਂ ਆਪਣਾ ਫੋਨ ਖੋਲ੍ਹ ਕੇ ਦੇਖਿਆ ਤੇ ਇੱਕ ਵੀਡੀਓ ਚੱਲ ਰਹੀ ਹੈ, ਬੜੀ ਵਾਇਰਲ ਹੋ ਰਹੀ ਕੱਲ੍ਹ ਰਾਤ ਤੋਂ ਜਾਂ ਇੱਕ ਦੋ ਦਿਨਾਂ ਤੋਂ। ਥੱਲੇ ਦੇਖੋ, ਵੀਡੀਓ ਚੱਲ ਰਹੀ ਹੈ। ਤੇ ਇਹ ਕਬੱਡੀ ਦਾ ਮਸ਼ਹੂਰ ਪਲੇਅਰ, ਤੁਸੀਂ ਬਹੁਤ ਚੰਗੀ ਤਰ੍ਹਾਂ ਜਾਣਦੇ ਹੋ, ਪੰਜਾਬ ਹਰਿਆਣਾ ਜਾਣਦੇ ਨੇ, ਉਸ ਤੋਂ ਬਾਹਰ ਬਾਕੀ ਜਗ੍ਹਾ ਤੇ ਕੋਈ ਸ਼ਾਇਦ ਨਾ ਜਾਣਦਾ ਹੋਵੇ ਇਹਨਾਂ ਨੂੰ। ਤੇ ਦੇਖੋ ਜੀ, ਇਹ ਇੱਕ ਚਸ਼ਮਾ ਪਾ ਕੇ ਔਰ ਸੰਜੇ ਦੱਤ ਵਾਂਗੂ ਡੱਬ 'ਚ ਪਿਸਟਲ ਲਗਾ ਕੇ ਫਿਰ ਗਰਾਊਂਡ 'ਚ ਮਤਲਬ ਕਿ ਐਂਟਰੀ ਦਿਖਾ ਰਿਹਾ ਹੈ। ਤੇ ਆਹ ਤੇ ਗੱਲ ਸਾਫ਼ ਹੋ ਗਈ ਜੀ, ਖੇਡ ਦਾ ਮੈਦਾਨ ਤੇ ਰਿਹਾ ਨਹੀਂ ਹੈ, ਕਿਉਂਕਿ ਜਿੱਥੇ ਖਿਡਾਰੀ ਆਪ ਬੰਦੂਕਾਂ ਲੈ ਕੇ, ਪਹਿਲਾਂ ਬੰਦੂਕ ਲੈ ਕੇ ਆਉਣ, ਲੋਕਾਂ ਨੂੰ ਓਪਨ ਦਿਖਾਣ, ਔਰ ਫਿਰ ਹੁਣ ਪਤਾ ਨਹੀਂ ਸ਼ਾਇਦ ਬੰਦੂਕ ਉਹਨਾਂ ਨੂੰ ਡਰਾਉਣ ਲਈ ਹੈ ਕਿ ਜਿਹੜਾ ਇਹਨੂੰ ਫੜੇਗਾ ਉਹਨਾਂ ਨੂੰ ਡਰਾਉਣ ਲਈ ਹੈ ਜਾਂ ਬਦਮਾਸ਼ਾਂ ਨੂੰ ਡਰਾਉਣ ਲਈ ਹੈ, ਉਹ ਤੇ ਪਤਾ ਨਹੀਂ, ਉਹ ਤੇ ਇਹੀ ਜਾਣਦੇ ਜੀ। ਅੱਛਾ, ਕਈ ਕਹਿ ਰਹੇ ਆ ਸੇਫਟੀ ਵਾਸਤੇ ਹੈ ਜੀ, ਸੇਫਟੀ ਵਾਸਤੇ ਹੈ। ਮਹਾਰਾਜ, ਸੇਫਟੀ ਵਾਸਤੇ ਨਹੀਂ ਹੈ। ਇਹ ਜਿਹੜੀਆਂ ਹੱਥਾਂ ਨਾਲ ਗੰਢੀਆਂ ਹੈ ਨਾ, ਪੁਰਾਣੇ ਸਿਆਣੇ ਕਹਿੰਦੇ ਆ, ਇਹ ਮੂੰਹ ਨਾਲ ਖੋਲ੍ਹਣੀਆਂ ਪੈ ਰਹੀਆਂ ਹੁਣ, ਸਮਝ ਗਏ? ਜਿਹੜੀ ਹੱਥਾਂ ਨਾਲ ਗੰਢੀਆਂ ਹੈ, ਇਹ ਮੂੰਹ ਨਾਲ ਖੋਲ੍ਹਣੀਆਂ ਪੈ ਰਹੀਆਂ ਹੈ। ਇਹ ਉਹ ਚੀਜ਼ ਹੈ। ਹੋਰ ਕਦੀ, ਅੱਛਾ, ਪੰਜਾਬ ਤੋਂ ਬਾਅਦ ਕਬੱਡੀ ਹੋਰ ਤੇ ਸਰਕਲ ਕਬੱਡੀ ਕਿਤੇ ਨਹੀਂ ਖੇਡੀ ਜਾਂਦੀ ਹਰਿਆਣਾ ਤੋਂ ਇਲਾਵਾ। ਹਰਿਆਣੇ 'ਚ ਕਦੀ ਦੇਖਿਆ ਕਦੀ ਕਿਸੇ ਪਲੇਅਰ ਨੂੰ? ਉਹ ਬੰਦੂਕਾਂ ਲੈ ਕੇ ਨਹੀਂ ਆਉਂਦੇ, ਉਹ ਖਾਲੀ ਹੱਥ ਆਉਂਦੇ ਆ। ਉਹ ਟਰੈਕਟਰ, ਬਾਈਕਾਂ ਔਰ ਗੱਡੀਆਂ ਲੈ ਕੇ ਜਾਂਦੇ ਆ ਪੰਜਾਬ ਚੋਂ, ਔਰ ਮਿਹਨਤ ਕਰਕੇ ਖਾਲੀ ਹੱਥ ਆਉਂਦੇ ਆ। ਘਰੋਂ ਖਾਲੀ ਨਿਕਲਦੇ ਆ, ਭਰ ਕੇ ਆਉਂਦੇ ਆ। ਹੋਰ ਅੱਛਾ, ਬਾਹਰ ਕਬੱਡੀ ਬੰਦ ਹੋ ਗਈ ਤੇ ਬਾਹਰ ਸਰਕਲ ਕਬੱਡੀ ਬੰਦ ਹੋ ਗਈ ਤੇ ਹੁਣ ਇਹ ਵਿਚਾਰੇ ਜਿਹੜੇ ਨਵੇਂ ਪਲੇਅਰ ਸੀਗੇ, ਪੰਜਾਬ ਉੱਠ ਰਹੇ ਸੀਗੇ, ਇਹਨਾਂ ਨੂੰ ਚਲੋ ਪੰਜਾਬ ਮੇਲੇ 'ਚ ਇਹਨਾਂ ਨੂੰ ਮੌਕਾ ਮਿਲਣਾ ਸੀ, ਕਦੇ ਵੱਡੇ ਮੇਲੇ 'ਚ ਇਹਨਾਂ ਨੂੰ ਖਿਡਾਉਣਾ ਸੀ। ਹੁਣ ਇਹ ਸਾਰੇ ਆਪਣਾ ਬੋਰੀ ਬਿਸਤਰਾ ਬੰਨ੍ਹ ਕੇ ਜੀ ਆਪਣਾ ਉੱਥੋਂ ਬੰਦ ਕਰਕੇ ਹੁਣ ਇੱਧਰ ਆ ਗਏ। ਹੁਣ ਸਾਰੇ ਬੋਰੀ ਬਿਸਤਰਾ ਬੰਨ੍ਹ ਕੇ ਇੱਧਰ ਨੂੰ ਆ ਗਏ ਕਿ ਚੱਲ ਹੁਣ ਆਪਾਂ ਵੀ ਇੱਥੇ ਖੇਡਦੇ ਆਂ। ਹੁਣ ਇਹਨਾਂ ਨੇ ਜਿਹੜਾ ਮਾੜਾ ਮੋਟਾ ਵਿਚਾਰੇ ਜਿਹੜੇ ਖਰਚਾ ਪਾਣੀ ਪਲੇਅਰਾਂ ਨੂੰ ਮਿਲਦਾ ਸੀ, ਉਹ ਵੀ ਨਹੀਂ ਮਿਲਣਾ, ਉਹ ਵੀ ਖਾ ਜਾਣਾ ਇਹਨਾਂ ਨੇ ਹੁਣ। ਤੇ ਐਂਟਰੀ ਚਸ਼ਮਾ ਪਾ ਕੇ ਬੰਦੂਕ ਦੀ ਐਵੇਂ, ਇਹ ਬੜੀ ਸ਼ਰਮ ਵਾਲੀ ਗੱਲ ਹੈ। ਕੋਈ ਐਵੇਂ ਦੀ ਗੱਲ ਨਹੀਂ ਹੈ ਜਿਹੜੀ ਥੱਲੇ ਤੁਸੀਂ ਲਿਖੀ, ਕਮੈਂਟ 'ਚ ਕਈ ਲੋਕੀ ਲਿਖੀ ਜਾ ਰਹੇ ਨੇ, ਉਹ ਵਾਹ ਬਈ ਵਾਹ, ਵਾਹ ਵੀ ਵਾਹ। ਮੈਨੂੰ ਤਾਂ ਤੁਹਾਡੇ ਦਿਮਾਗ ਤੇ ਤੁਹਾਡੇ ਹੱਸੀ ਆਉਂਦੀ, ਤੁਹਾਡੇ ਤੇ ਹਾਸਾ ਆਉਂਦਾ ਤੁਹਾਨੂੰ। ਤੁਸੀਂ ਆਪਣੀ ਖੇਡ ਨੂੰ ਕੀ ਬਣਾਤਾ? ਇਹ ਖੇਡ ਹੈ ਤੁਹਾਡੀ? ਇਹ ਹਿਸਾਬ ਨਾਲ ਤੁਹਾਡੀ ਖੇਡ ਵੇਖ ਕੇ ਕੋਈ ਦੂਜੇ ਬੰਦੇ ਖੇਡਣ ਆਏਂਗੇ? ਹਜੇ ਤੇ ਹਰਿਆਣਾ ਹੀ ਖਾਲੀ ਇੱਕ ਦੋ ਟੀਮਾਂ ਬਣਾ ਕੇ ਆਇਆ, ਤੁਹਾਡੇ ਕੋਲ ਸਭ ਕੁਝ ਲੈ ਗਿਆ। ਮੰਨ ਲਓ 1% ਮੰਨ ਲਓ, ਜੇ ਬਾਕੀ ਸਾਰੀ ਸਟੇਟਾਂ ਸਰਕਲ ਕਬੱਡੀ ਪੰਜਾਬ 'ਚ, ਪੂਰੀ ਭਾਰਤ 'ਚ ਸਾਰੀ ਸਟੇਟਾਂ ਖੇਡਣ ਲੱਗ ਗਈਆਂ, ਤੇ ਤੁਹਾਡੇ ਕੋਲ ਤੇ ਮਹਾਰਾਜ ਸਾਈਕਲ ਵੀ ਨਹੀਂ ਜਿੱਤੀ ਜਾਣੀ, ਕਿਉਂਕਿ ਪਲੇਅਰ ਤਾਂ ਸਾਰੇ ਪੰਜਾਬ 'ਚ A to Z ਫੁਕਰੇ ਹੈ, 99% ਫੁਕਰੇ ਇੱਕ ਨੰਬਰ ਦੇ। ਕਿਉਂਕਿ ਇਹਨਾਂ ਨੂੰ ਗੈਂਗਸਟਰ ਬਣਨ ਦਾ ਸ਼ੌਂਕ ਹੈ, ਪਲੇਅਰ ਬਣਨ ਦਾ ਨਹੀਂ। ਪਲੇਅਰ ਬਣਨ ਦਾ ਸ਼ੌਂਕ ਹਰਿਆਣੇ ਵਾਲਿਆਂ ਨੂੰ ਹੈ ਔਰ ਬਣ ਵੀ ਰਹੇ ਵਿਚਾਰੇ, ਔਰ ਬਣ ਵੀ ਰਹੇ ਹੈ ਔਰ ਖੂਬ ਦੇਖ ਲਓ, ਔਰ ਆਪਣੇ ਜ਼ੋਰ ਨਾਲ ਜਿੱਤ ਕੇ ਲੈ ਕੇ ਜਾਂਦੇ ਆ, ਕੋਈ ਜ਼ਬਰਦਸਤੀ ਨਹੀਂ, ਆਪਣੇ ਜ਼ੋਰ ਨਾਲ ਜਿੱਤ ਕੇ ਲੈ ਕੇ ਜਾਂਦੇ ਸਾਰੀ ਚੀਜ਼ਾਂ, ਔਰ ਅੱਗੇ ਜਿੱਤ ਕੇ ਲੈ ਕੇ ਜਾਏਂਗੇ। ਤੇ ਇਹਨਾਂ ਨੂੰ ਫੁਕਰਿਆਂ ਨੂੰ ਵੇਖ ਕੇ ਹੱਸਦੇ ਰਹੋ ਤੇ ਆਪਣੇ ਨਿਆਣਿਆਂ ਨੂੰ ਆਪਣੇ ਦਿਖਾਓ ਕਿ ਗਰਾਊਂਡ 'ਚ ਪਹਿਲਾਂ ਬੰਦੂਕ ਲੈ ਕੇ ਜਾਣੀ ਪੈਂਦੀ ਹੈ। ਔਰ ਇਹਨਾਂ ਨੂੰ ਪੁੱਛ, ਤੁਸੀਂ ਜਿਹੜੇ ਇਹਨਾਂ ਨੂੰ ਹਾਂ ਕਰ ਰਹੇ ਨੇ, ਪੁੱਛੋ ਇਹਨਾਂ ਦਾ ਕੰਨ ਫੜ ਕੇ ਬਿਠਾਓ ਕਿ ਕਬੱਡੀ ਸਾਫ਼ ਸੁਥਰੀ ਸਾਡੇ ਬਜ਼ੁਰਗ ਹੱਥਾਂ 'ਚ ਤੁਹਾਨੂੰ ਦੇ ਕੇ ਗਏ ਸੀਗੇ ਤੇ ਤੁਸੀਂ ਇਹਨਾਂ ਨੂੰ ਕੀ ਬੰਦੂਕਾਂ ਵਾਲੀ ਬਣਾਤਾ? ਸਪੋਰਟਸ ਐਵੇਂ ਖੇਡੀ ਜਾਂਦੀ ਹੈ?